ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਥੇ ਅਸੀਂ ਜਾ ਰਹੇ ਹਾਂ ਮੈਰਿਜ ਤੇ, ਉੱਥੇ ਆ ਰਿਹਾ ਹੈ ਜੀ, ਗੈਸ ਕਰ ਸਕਦੇ ਹੋ ਤੁਸੀਂ, ਲੇਟੈਸਟ ਸਿੰਗਰ ਗੁਲਾਬ ਸਿੱਧੂ। ਤੇ ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਗੁਲਾਬ ਸਿੱਧੂ ਦਾ ਅਹ, ਸਾਰੇ Song ਵਗੈਰਾ ਸੁਣਾਵਾਂਗੇ। ਜਿਵੇਂ ਵੀ ਉੱਥੇ ਪ੍ਰੋਗਰਾਮ ਰਿਹਾ, ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ ਤੇ ਬਣੇ ਰਹੋ ਸਾਡੇ ਨਾਲ ਸਾਡੇ ਵਲੌਗ 'ਚ। ਇਹ ਮੇਰੇ ਹਸਬੈਂਡ ਨੇ, ਤਿਆਰ ਹੋ ਗਏ ਨੇ ਤੇ ਸ਼ੀਸ਼ੇ 'ਚ ਮੂੰਹ ਨਿਹਾਰ ਰਹੇ ਨੇ ਆਪਣਾ। ਇਹਨਾਂ ਦੀ ਲੁੱਕ ਹੈ ਜੀ, ਅੱਜ ਕੋਟ ਪੈਂਟ ਪਾਇਆ ਹੋਇਆ ਤੇ ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ, ਸੋ ਬਣੇ ਰਹੋ ਸਾਡੇ ਨਾਲ। ਇਹ ਹੈ ਜੀ ਨਿੱਜਰ ਚੌਂਕ ਤੋਂ ਅਹ, ਸਾਹਮਣੇ ਸਨੀ ਐਨਕਲੇਵ ਤੇ ਅਸੀਂ ਜਾ ਰਹੇ ਹਾਂ ਅਰਿਸਤਾ ਪੈਲੇਸ।
Wow.
ਇਹ ਪੈ ਜਾਂਦਾ ਆਪਣਾ ਅਹ, ਖਰੜ ਦੇ ਵਿੱਚ, ਸਨੀ ਐਨਕਲੇਵ ਦੇ ਫਰੰਟ ਫਰੰਟ ਸਾਈਡ। ਅਸੀਂ ਕਾਰ ਪਾਰਕਿੰਗ ਦੇ ਵਿੱਚ ਲਾ ਦਿੱਤੀ ਆ ਜੀ ਤੇ ਅੱਗੇ ਤੁਹਾਨੂੰ ਐਂਟਰੀ ਤੇ ਦਿਖਾਉਂਦੇ ਆ।
Wow.
ਦੇਖੋ ਜੀ, ਇਹ ਐਂਟਰੀ ਹੈ ਤੇ ਕਿੰਨੀ ਜ਼ਿਆਦਾ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ ਤੇ ਕਮਾਲ ਦੀ ਕਾਰੀਗਰੀ ਕੀਤੀ ਹੋਈ ਹੈ ਇੱਥੇ। ਅ, ਉੱਪਰ ਛੱਤ ਤੇ ਵੀ ਬਹੁਤ ਜ਼ਿਆਦਾ ਵਧੀਆ ਲੜੀਆਂ ਵਗੈਰਾ ਲਗਾਈਆਂ ਹੋਈਆਂ ਨੇ ਤੇ ਸਾਈਡਸ ਤੇ ਫੁੱਲ ਵਗੈਰਾ ਵੀ ਲਗਾਏ ਹੋਏ ਸੀਗੇ। ਤੇ ਇਹ ਹਾਲ ਹੈ ਜੀ, ਹਾਲ ਦੇ ਉੱਤੇ ਛੱਤ ਤੇ ਵੀ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ। ਬਹੁਤ ਕਮਾਲ ਦਾ ਬਣਾਇਆ ਹੋਇਆ ਇਹਨਾਂ ਨੇ ਪੈਲੇਸ ਜੀ। I think ਉੱਥੇ ਦੋ ਸੌ ਤਾਂ ਵੇਟਰ ਹੀ ਹੋਏਗਾ ਜਿਹੜਾ ਸਰਵ ਕਰ ਰਿਹਾ ਸੀ ਤੇ ਬਣਾ ਰਹੇ ਸੀਗੇ। ਤੇ ਤੇ ਅਸੀਂ ਉੱਥੋਂ ਖਾ ਪੀ ਕੇ ਸੀਟਾਂ ਤੇ ਬੈਠ ਗਏ ਸੀਗੇ ਤੇ ਆਲਮੋਸਟ ਸਾਰੇ ਹੀ ਆਪਣਾ ਜ਼ਿਆਦਾਤਰ ਤਾਂ ਗੁਲਾਬ ਸਿੱਧੂ ਜੀ ਦਾ ਵੇਟ ਕਰ ਰਹੇ ਸੀਗੇ ਤੇ ਫਰੰਟ ਤੇ ਆ ਕੇ ਬੈਠ ਰਹੇ ਗਏ ਸੀਗੇ ਸਾਰੇ ਵੀ ਕਿਸੇ ਨੂੰ ਕੋਈ ਸੀਟ ਪਿੱਛੇ ਨਾ ਮਿਲ ਜੇ ਜਾਂ ਵੀ ਕੋਈ ਰਹਿ ਨਾ ਜਾਵੇ ਦੇਖਣ ਤੋਂ।
ਸਭ ਤੋਂ ਪਹਿਲਾਂ ਹਾਜ਼ਰੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਦੇ ਵਿੱਚ। ਤੁਹਾਡੇ ਸਾਰਿਆਂ ਦੇ ਚੜ੍ਹਦੀ ਕਲਾ ਲਈ, ਸਾਡੇ ਸਾਰਿਆਂ ਦੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਿ ਬਿਰਥੀ ਕਦੇ ਨਾ ਜਾਏ ਜਨ ਕੀ ਅਰਦਾਸ, ਕਿ ਬਖਸ਼ ਦੇ ਅਕਲ ਓਨੀ ਜਿੰਨੀ ਸਾਨੂੰ ਕੰਮ ਦੇਵੇ, ਬੋਲੀ ਸਾਡੀ ਵਿੱਚ ਤੂੰ ਸ਼ਹਿਦ ਘੋਲੀ ਮਾਲਕਾ।
ਤੇ ਅਸੀਂ ਵੀ ਜਾ ਕੇ ਉੱਥੇ ਸੀਟਾਂ ਤੇ ਬੈਠ ਗਏ ਸੀ ਤੇ ਵੇਟ ਕਰ ਰਹੇ ਸੀਗੇ ਤੇ ਗੁਲਾਬ ਸਿੱਧੂ ਜੀ ਕਦੋਂ ਆਉਣਗੇ, ਕਦੋਂ ਉਹਨਾਂ ਦੇ ਗਾਣੇ ਸੁਣਨ ਨੂੰ ਮਿਲਣਗੇ, ਕਦੋਂ ਦੇਖੀਏ।
ਬਖਸ਼ ਦੇ ਅਕਲ ਓਨੀ ਜਿੰਨੀ ਸਾਨੂੰ ਕੰਮ ਦੇਵੇ। ਮਾਝਾ ਮਾਝਾ ਕਦਮ ਆਖਣ ਦੀ ਆਵਾਜ਼ ਦੇ ਮਾਲਕ, ਨੌਜਵਾਨ ਦਿਲਾਂ ਦੀ ਧੜਕਣ, ਮਾਲਵੇ ਦੇ ਰੇਤਾਂ ਦੀ
ਪਹਿਲੀ ਗੱਲ ਤਾਂ ਸਟਾਰ ਨੂੰ ਦੇਖਣਾ ਹੀ ਬਹੁਤ ਵੱਡਾ ਇੱਕ ਚਾਅ ਹੁੰਦਾ ਵੀ ਕਿਸੇ ਜ਼ਿੰਦਗੀ ਦੇ ਵਿੱਚ ਕਿਸੇ ਵੱਡੇ ਸਟਾਰ ਨੂੰ ਦੇਖਿਆ ਜਾਵੇ।
ਸਿੱਧੂ ਸਿੱਧੂ ਸਿੱਧੂ।
ਮਾਰੋ ਜੀ ਅਹ ਮੇਰੇ ਭਰਾ ਰਾਜਵੀਰ ਨੀ ਤੂੰ ਬਾਰੇ ਸ਼ਾਦੀ। ਇੰਨਾ ਪਿਆਰ ਤੇਰਾ ਮੇਰਾ ਆਈ ਨੀ ਅੱਜ ਦੀ ਤਾਰੀਖ ਚ, ਜਿੰਨਾ ਰਾਣੀ ਜਿੰਦਾ ਦਾ ਸੀ ਆਈ ਨੀ ਰਾਜੇ ਰਣਜੀਤ ਦਾ। ਤੇਰੀ ਨੀ ਤੂੰ ਬਾਰੇ ਸ਼ਾਦੀ। ਕਿਉਂ ਤੰਗ ਕਰਦੇ ਆ, ਖੜਾ ਲੈ ਇੱਕ ਸਾਈਡ। ਮੇਰਾ ਮੇਲ ਜਿਵੇਂ ਖੁਸ਼ੀਆਂ ਨਾਲ ਖੇੜੇ ਦਾ, ਨੂਰ ਜਹਾਂ ਨਾਲੋਂ ਜ਼ਿਆਦਾ ਨੂਰ ਤੇਰੇ ਚਿਹਰੇ ਦਾ। ਤੇਰਾ ਮੇਰਾ ਮੇਲ ਜਿਵੇਂ ਖੁਸ਼ੀਆਂ ਦੇ ਖੇੜੇ ਦਾ, ਨੂਰ ਜਹਾਂ ਨਾਲੋਂ ਜ਼ਿਆਦਾ ਨੂਰ ਤੇਰੇ ਚਿਹਰੇ ਦਾ। ਤੇਰੀ ਤੋਰ ਚੋਂ ਝਲਕ ਪੈਂਦੀ, ਤੋਰ ਚੋਂ ਝਲਕ ਪੈਂਦੀ ਹਿਰਨਾਂ ਦੀ ਦੌੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਗੱਭਰੂ ਵੀ ਰੱਖੇ ਹਥਿਆਰ ਚੱਕਵੇਂ, ਆਓ ਤੇਰੀਆਂ ਸਹੇਲੀਆਂ ਚੋਂ ਤੂੰ ਸਿਰੇ ਦੀ, ਮਿੱਤਰਾਂ ਦੇ ਮਹਿਕਮੇ ਚੋਂ ਯਾਰ ਚੱਕਵੇਂ। ਤੇਰੀਆਂ ਸਹੇਲੀਆਂ ਚੋਂ ਤੂੰ ਸਿਰੇ ਦੀ, ਤੇਰੀਆਂ ਸਹੇਲੀਆਂ ਚੋਂ ਤੂੰ ਸਿਰੇ ਦੀ, ਮਿੱਤਰਾਂ ਦੇ ਮਹਿਕਮੇ ਚੋਂ ਯਾਰ ਚੱਕਵੇਂ। ਚਲੋ ਖਿੱਚੋ ਫਿਰ। ਹੋ ਜਿਪਸੀ ਕਾਲੀ ਨਾਟ ਕੇ ਰੈਂਕ ਬਲਦਾਂ ਦੀ ਜੋੜੀ, ਚਲੋ ਇਹਦੇ ਨਾਲੋਂ ਪਹਿਲਾਂ ਦੁਨੀਆ ਵਾਲਾ ਗਾਣਾ ਗਾਉਣਾ। ਇਹ ਦੁਨੀਆ ਚੋਰਾਂ ਦੀ, ਇੱਥੇ ਲੁੱਟਣ ਯਾਰ ਬਣਾ ਕੇ। ਘਰੋਂ ਨਿਕਲੀ ਸ਼ੇਰਾ ਏ, ਆਹ ਡੱਬ ਚ ਪਿਸਟਲ ਡਾ ਕੇ। ਇਹ ਮਸਤੀ ਮੱਛਰੀ ਐ ਜਿਹੜੀ ਖੀ ਖੀ ਕਰਦੀ ਐ। ਸਭ ਦੇਖੀ ਜਾਂਦੇ ਆ ਆਓ ਦੁਨੀਆ ਕੀ ਕੀ ਕਰਦੀ ਐ। ਮੂੰਹ ਤੇ ਜੀ ਜੀ ਕਰਦੀ ਐ, ਪਿੱਠ ਤੇ ਹੀ ਹੀ ਕਰਦੀ ਐ। ਉਹਨੇ ਦੁਸ਼ਮਣ
ਮੇਰੀ ਫਰੈਂਡ ਵੀ ਨਾਲ ਸੀ ਤੇ ਉਹਨਾਂ ਦੇ ਸੱਸ ਜੀ ਵੀ ਨਾਲ ਸੀਗੇ ਤੇ ਅਸੀਂ ਤਿੰਨਾਂ ਨੇ ਉੱਥੇ ਜਾ ਕੇ ਸਟੇਜ 'ਤੇ ਖੂਬ ਇੰਜੋਏ ਕੀਤਾ, ਭੰਗੜਾ ਪਾਇਆ, ਨੱਚੇ ਟੱਪੇ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ। ਪਹਿਲੀ ਗੱਲ ਖੁਸ਼ੀ ਬਹੁਤ ਜ਼ਿਆਦਾ ਹੋ ਰਹੀ ਸੀ। ਸਾਹਮਣੇ ਗੁਲਾਬ ਸਿੱਧੂ ਜੀ ਲੱਗੇ ਹੋਏ ਨੇ ਤੇ ਨੀਚੇ ਅਸੀਂ ਸਟੇਜ 'ਤੇ ਡਾਂਸ ਕਰ ਰਹੇ ਹਾਂ।
ਹੋ ਕਿਹੜੀ ਰੂਟ ਤੇ ਤੱਕਦੀਆਂ ਨਾਰਾਂ, ਕਿਹੜੀ ਰੂਟ ਤੇ ਆਹ ਰੂਟ ਤੇ ਤੱਕਦੀਆਂ ਨਾਰਾਂ। ਚਸ਼ਮੇ ਲਾਲੀ ਅੱਖਾਂ ਦੀ, ਅੱਖਾਂ ਦੀ ਲੁਕਾਉਂਦੇ ਚਸ਼ਮੇ, ਬੋਲਦੇ ਆ ਹਾਈ ਪਿੱਚ ਤੇ ਸੰਗਰੂਰੀਏ। ਘੂਰੀਏ ਅੱਖਾਂ ਨਾਲ ਬੰਦਾ ਘੂਰੀਏ ਨੀ, ਮੇਲੇ ਵਾਲਾ ਪਿੰਡ ਜੱਟ ਦਾ ਰਣੀਕੇ ਰਣੀਕੇ। ਰੱਖੇ ਨਾ ਸ਼ਕੀਨ ਨਜ਼ਰਾਂ ਨੀ ਜਾਣੀ ਅੱਖਾਂ ਨੀ। ਰੱਖੇ ਨਾ ਸ਼ਕੀਨ ਨਜ਼ਰਾਂ ਨੀ ਜਾਣੀ, ਰੱਖੇ ਨਾ ਸ਼ਕੀਨ ਨਜ਼ਰਾਂ।
ਤੇ ਦੂਸਰੇ ਸਾਈਡ ਤੋਂ ਵਿਆਹ ਵਾਲੀ ਜੋੜੀ ਦੀ ਐਂਟਰੀ ਹੋ ਗਈ ਸੀ, ਲਾਵਾਂ ਲੈ ਕੇ ਪੈਲੇਸ ਦੇ ਵਿੱਚ ਆ ਗਏ ਸੀ। ਤੇ ਦੇਖੋ ਬਹੁਤ ਜ਼ਿਆਦਾ ਦੋਨੋਂ ਜਾਣੇ ਖੁਸ਼ ਨੇ ਤੇ ਪਰਮਾਤਮਾ ਕਰੇ ਇਹ ਇਹਨਾਂ ਦੀ ਜੋੜੀ ਹਮੇਸ਼ਾ ਹੀ ਖੁਸ਼ ਰਹੇ।
ਵੇ ਚੀਰੇ ਵਾਲਿਆ ਕੂਚਾਂ ਭੱਜਣਗੀਆਂ, ਵੇ ਤੂੰ ਕਾਲਾ ਟਿੱਕਾ ਲਾ ਲਾ ਵੇ ਨਜ਼ਰਾਂ ਲੱਗਣਗੀਆਂ। ਆ ਸੂਹੇ ਨੀ ਸ਼ਾਲੂ ਵਾਲੀਏ ਪਾਣੀ ਕੀ ਭਰਨਾ ਨੀ, ਸਾਡੀ ਰੱਬ ਨੇ ਬਣਾਈ ਜੋੜੀ ਨਜ਼ਰਾਂ ਤੋਂ ਹੀ ਡਰਨਾ। ਛੱਲਾ ਨਾ ਨਾ ਖੇਵੇ ਓਏ ਪੁੱਤਰ ਮਿੱਠੜੇ, ਮੇਵੇ ਓਏ ਅੱਲਾ ਸਭ ਨੂੰ ਦੇਵੇ, ਓਏ ਧੀਆਂ ਸਭ ਨੂੰ ਦੇਵੇ, ਓਏ ਛੱਲਾ ਤੀਜੀ ਪਾਇਆ ਓਏ ਧੀਆਂ ਧੰਨ ਨੇ ਪਰਾਇਆ। ਆ ਜਾਓ ਜੀ ਸਰਬਜੋਤ ਜੀ, ਨਾਚ। ਖੁਦਾ ਗਵਾਹ, ਤੇਰੇ ਮੇਰੇ ਪਿਆਰ ਕੀ ਬਾਈ ਬਾਈ, ਤੇਰੇ ਮੇਰੇ ਪਿਆਰ ਕੀ, ਤੇਰੇ ਮੇਰੇ ਪਿਆਰ ਕੀ ਬਾਈ ਬਾਈ, ਤੇਰੇ ਮੇਰੇ ਪਿਆਰ ਕੀ। ਇਸ ਬਾਰਾਤ ਕਾ ਗਵਾਹ ਖੁਦਾ।
ਤੇ ਅਸੀਂ ਹੁਣ ਵਿਆਹ ਤੋਂ ਵਾਪਸ ਘਰ ਨੂੰ ਜਾ ਰਹੇ ਹਾਂ ਜੀ। ਤੇ ਤੁਹਾਨੂੰ ਸਾਡਾ ਬਲੌਗ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।